ਕਿਹਨੇ ਮਾਰਿਆ ਤੇਰੇ, ਦੱਸ ਦੇ।
ਮੇਰੇ ਡੈਡੀ, ਸਹੁਰੇ ਮੇਰੇ ਨੇ।
ਸਹੁਰੇ ਤੇਰੇ ਨੇ ਮਾਰਿਆ?
ਮੈਨੂੰ ਘੜੀਸ ਕੇ ਲੈ ਕੇ ਗਏ ਤੇ ਜਾ ਕੇ ਮੇਰੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਜ਼ੋਰ ਜ਼ੋਰ ਨਾਲ। ਨਾ ਇਹ ਜਦੋਂ ਇੱਥੇ ਮੇਰੇ ਗਲੇ ਤੇ ਰੱਖ ਕੇ ਗੋਡਾ ਤੇ ਕਹਿੰਦੇ, ਤੈਨੂੰ ਛੱਡਣਾ ਨਹੀਂ ਗਾ ਅੱਜ।
ਨਹੀਂ, ਸੱਸ ਸਹੁਰਾ ਦੋਨੇ?
ਦੋਨੇ ਸੀਗੇ। ਮਾਰੇ ਢਿੱਡ ਤੇ ਮੇਰੇ ਡੈਡੀ ਨੇ ਮਾਰਿਆ, ਮੇਰੇ ਸਹੁਰੇ ਨੇ।
ਪਾਣੀ ਵੀ ਇੱਥੇ ਪੀਣ ਨੂੰ।
ਲਾਈਟ ਵੀ ਬੰਦ ਕੀਤੀ ਹੋਈ ਹੈ ਤੁਹਾਡੀ?
ਸਾਰਾ ਕੁਝ ਕੱਟਿਆ।
ਕੈਮਰੇ ਕੂਮਰੇ ਸਾਰਾ ਕੁਝ।
ਬਾਹਰੋਂ ਤਾਰਾਂ ਲਾਤੀਆਂ।
ਆਹੋ, ਬਾਅਦ ਵਿੱਚ ਲਾਈਆਂ, ਵੀਡੀਆਰ ਚ ਦਹੇ ਪੈਣਾ ਜੀ, ਖਿੱਚ ਕੇ ਕਿੱਦਾਂ ਲੈ ਕੇ ਜਾਂਦਾ ਜੀ।
ਤੁਸੀਂ ਉਹਨਾਂ ਨੂੰ ਬਿਠਾਓ ਕੋਲ ਨਾਲ।
ਆਹ ਦੇਖ ਲਓ ਕਿੱਦਾਂ ਭੰਨਿਆ ਪਿਆ ਸਾਰਾ ਕੁਝ।
ਹਾਂਜੀ ਹਾਂਜੀ।
ਕੀ ਆਈ ਹੈ ਕੱਲ?
ਪਹਿਲਾਂ ਸਰ ਹਸਪੀਟਲ ਥੋੜਾ ਜਿਹਾ ਸਾਨੂੰ ਜਾਣ ਦਿਓ, ਫਿਰ ਉੱਥੇ
ਕੋਈ ਗੱਲ ਨਹੀਂ, ਮੈਂ ਮਾੜਾ ਦੱਸਣਾ।
ਸਹਿਜ ਨਾਲ ਕਰਿਓ।
ਕੋਈ
ਪਹਿਲਾਂ ਮੈਂ ਫੇਰ ਜਾਣਾ, ਮੇਰੀ ਪਹਿਲਾਂ ਗੱਲ। ਅਸੀਂ ਅੰਦਰ ਗੱਡੀ ਦੇਖੋ ਸਾਡੀ ਖੜੀ।
ਸਾਡੀ ਗੱਡੀ, ਸਾਡੀ ਗੱਡੀ ਕਢਾਓ।
ਸਾਡੀ ਅੰਦਰ ਗੱਡੀ ਖੜੀ ਆ, ਅਸੀਂ ਪਹਿਲੋਂ ਅੰਦਰ ਸੀ, ਸਾਨੂੰ ਧੱਕੇ ਮਾਰ।
ਜਿਹੜਾ ਵੀ ਕੋਈ ਅੰਦਰ ਹੈਗਾ, ਪਤਾ ਜਾ ਕੇ ਥਾਣੇ ਦੇ ਗੱਲ।
ਮੇਰਾ ਨਾਮ ਜਸਵੀਰ ਕੌਰ ਆ।
ਤੁਹਾਡੀ ਬੇਟੀ ਦਾ ਕੀ ਨਾਮ ਹੈ ਜੀ?
ਹਾਂਜੀ?
ਬੇਟੀ ਦਾ ਕੀ ਨਾਮ?
ਰਜਨੀਸ਼ ਕੌਰ ਆ।
ਕਿੱਥੇ ਵਿਆਹੀ ਹੈ ਜੀ ਉਹ?
ਇੱਥੇ ਉਮਰਪੁਰੀ ਆ।
ਕੀ ਮਾਮਲਾ ਕੀ ਹੈ? ਹੁਣ ਤੁਸੀਂ ਸਾਰੇ ਘਰ ਦੇ ਬਾਹਰ ਬੈਠੇ, ਬੱਚੇ ਵੀ ਉਹਦੇ।
ਅਸੀਂ ਘਰ ਦੇ ਬਾਹਰ ਬੈਠੇ, ਕੁਛ ਨਹੀਂ, ਸਵੇਰੇ ਕਹਿੰਦੀ, ਮੰਮਾ ਮੈਂ ਜਾ ਕੇ ਸਫਾਈ ਕਰਾਇਆ ਵਾਂ। ਮੈਂ ਕਿਹਾ ਚਲੋ ਠੀਕ ਆ। ਕੁੜੀ ਮੇਰੀ ਆ ਗਈ ਆ, 7:40 ਦੀ ਇੱਥੇ ਇਹਨਾਂ ਦੇ ਕੋਲ ਆਈ ਹੋਈ ਆ।
ਠੀਕ ਹੈ।
ਇਹਨਾਂ ਨੇ ਉਹਨੂੰ ਅੰਦਰ ਬਾੜ ਕੇ ਕੁੱਟਿਆ ਮਾਰਿਆ, ਉਹਦੀ ਲੱਤਾਂ, 3 ਮਹੀਨੇ ਦੀ ਉਹ ਪ੍ਰੈਗਨੈਂਟ ਆ। ਇਹਨਾਂ ਨੇ ਉਹਦੀ ਬੁਰੀ ਹਾਲਤ ਕੀਤੀ ਪਈ ਆ ਅੰਦਰ।
ਕੁੱਟ ਮਾਰ ਕੇ ਇਹਨਾਂ ਨੇ ਕੀਤੀ? ਕੌਣ?
ਸੱਸ ਸਹੁਰੇ ਨੇ।
ਸੱਸ ਸਹੁਰੇ ਨੇ?
ਹਾਂਜੀ।
ਅੱਛਾ, ਇੱਥੇ ਵਿਆਹੀ ਆ ਉਹ ਨਾ?
ਇੱਥੇ ਵਿਆਹੀ ਹੋਈ ਆ।
ਉਹਨਾਂ ਦਾ ਕੀ ਨਾਮ ਹੈ ਜੀ, ਸੱਸ ਸਹੁਰੇ?
ਰਛਪਾਲ ਸਿੰਘ, ਜਸਪਾਲ ਕੌਰ।
ਮੈਨੂੰ ਜ਼ਿਆਦਾ ਮੇਰੇ ਦਿਮਾਗ 'ਚ ਨਹੀਂ ਪੈਂਦੀ ਹੈਗੀ। ਜਸਪਾਲ ਸਿੰਘ ਤੇ ਰਛਪਾਲ ਕੌਰ।
ਕਿੰਨੇ ਚਿਰ ਦਾ ਅੰਦਰ ਬੰਦ ਕੀਤਾ ਹੋਇਆ?
ਇਹਨਾਂ ਨੂੰ ਸਵੇਰ ਦੀ 7:40 ਦੀ ਇਹਨਾਂ ਨੇ ਅੰਦਰ ਬੰਦ ਕੀਤੀ ਹੋਈ ਆ।
ਠੀਕ ਆ।
ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ?
ਪੁਲਿਸ ਨੂੰ ਸ਼ਿਕਾਇਤ ਕੀਤੀ, ਨਾ ਉਹ ਹੋਈ ਅਜੇ ਤੱਕ ਬੋੜੀ ਆ।
ਪੁਲਿਸ ਹਜੇ ਤੱਕ ਆਈ ਨਹੀਂ?
ਹਜੇ ਤੱਕ ਨਹੀਂ ਆਈ। ਮੇਰੀ ਕੁੜੀ ਅੰਦਰ ਤੜਫਦੀ ਪਈ ਆ।
ਤੇ ਅੰਦਰੋਂ ਜਿੰਦੇ ਵੀ ਲੱਗਣ ਲਾਏ ਹੋਏ ਆ।
ਜੇ ਉਹਨੂੰ ਕੁਛ ਹੋ ਗਿਆ, ਅੰਦਰੋਂ ਵੀ ਜਿੰਦੇ ਲਾਤੇ ਉਹਨਾਂ ਨੇ, ਬਾਹਰ ਅਸੀਂ ਬੈਠੇ ਆ, ਬਾਹਰੋਂ ਵੀ ਗੇਟ ਨੂੰ ਜਿੰਦੇ ਲਾਤੇ ਆ।
ਹਾਂ।
ਅਸੀਂ ਸਵੇਰ ਦੇ ਇੱਥੇ ਬਾਹਰ ਤੜਫਦੇ ਆ, ਕੁੜੀ ਸਾਡੀ ਅੰਦਰ, ਜੇ ਕੁਛ ਹੋ ਗਿਆ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰਦੇ ਵੀ ਸਾਨੂੰ ਫੈਸਲਾ ਚਾਹੀਦਾ ਸੀ, ਜੋ ਵੀ ਹੋਵੇ ਅਸੀਂ ਇਹਨਾਂ ਤੇ ਕਰਨਾ ਆ, ਹੁਣ ਕਾਨੂੰਨੀ ਕਾਰਵਾਈ ਸਾਰੀ ਕਰਨੀ ਆ।
ਕੁੜੀ ਅੰਦਰ ਤੜਫਦੀ ਪਈ ਹੈ, ਉਹ ਦੱਸਦੇ ਪਏ ਦਰਦ ਪੇਨ ਵਗੈਰਾ ਹੁੰਦੀ ਪਈ ਹੈ।
ਕੁੜੀ ਦੇ ਆ।
ਤੇ ਅੰਦਰ ਅੰਦਰ ਜਿੰਦੇ ਲਾਏ ਹੋ ਜੀ, ਹੁਣ ਗੇਟ ਬੰਦ ਕਰਤੇ ਆ ਜੀ?
ਮਹੀਨੇ ਦੀ ਉਹ ਬੱਚਾ ਹੋਣ ਵਾਲਾ ਆ। ਇਹਨਾਂ ਨੇ ਸਾਰੇ ਬੰਦ ਬੁੰਦ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਹੋਇਆ ਆ।
ਤੁਸੀਂ ਹਸਪੀਟਲ ਵੀ ਨਹੀਂ ਲਿਜਾ ਸਕਦੇ ਕੁੜੀ ਨੂੰ?
ਕੁਛ ਵੀ ਨਹੀਂ ਅਸੀਂ ਲਿਜਾ ਸਕਦੇ, ਕਿੱਥੋਂ ਜੇ ਅਸੀਂ ਕੱਢਾਂਗੇ ਤਾਂ ਲਿਜਾਵਾਂਗੇ, ਜਿੰਦੇ ਖੋਲੂਗੇ ਤਾਂ ਲਿਜਾਵਾਂਗੇ ਅਸੀਂ।
ਜਿੰਦੇ ਖੋਲਦੇ ਨਹੀਂ ਪਏ ਉਹ?
ਕੁਛ ਨਹੀਂ ਖੋਲਦੇ ਹੈਗੇ।
ਠੀਕ। ਪਹਿਲਾਂ ਕਿੰਨੇ ਬੇਬੀ ਹੈ ਜੀ ਉਹਨਾਂ ਦੇ?
ਤਿੰਨ ਬੇਬੀਆਂ ਆ, ਗੁੱਡੀਆਂ ਆ ਤਿੰਨ।
ਇਹ ਵੀ ਸਿਟੀਜ਼ਨ ਹੈ ਅਮਰੀਕਾ ਤੋਂ?
ਹਾਂਜੀ, ਬੇਬੀਆਂ ਦਾ ਜਨਮ ਸਾਰਾ ਕੁਝ ਉਧਰਲਾ ਆ, ਇਹ ਵੀ ਸਿਟੀਜ਼ਨ ਉਧਰਲੀ ਆ। ਕੁੜੀ ਦੀ ਵੀ ਜਦੋਂ ਪੱਕੀ ਹੋ ਗਈ ਮੇਰੀ ਵਿਆਹੀ ਇੱਧਰਲੀ ਜਿਹੜੀ ਸੀ।
ਕਦੋਂ ਆਈ ਹੈ ਕੁੜੀ ਬਾਹਰੋਂ?
ਹਜੇ ਪਰਸੋਂ ਆਏ ਇਹ ਆ 28 ਤਰੀਕ ਤੇ।
ਕੌਣ ਜੀ?
ਕੁੜੀ ਮੇਰੀ।
ਅੱਛਾ ਜੀ।
ਹਾਂਜੀ।
ਤੇ ਉਹ ਤੋਂ ਬਾਅਦ ਇੱਥੇ ਆਏ ਸੀ ਆਪਣੇ ਸਹੁਰੇ?
ਉਸ ਤੋਂ ਬਾਅਦ ਇਹ ਅੱਜ ਆਏ ਆ, ਇਹ ਕਹਿੰਦੇ ਚੱਲ ਸਫਾਈ ਕਰਾ ਆਉਣੇ ਆ। ਇਹ ਜਿੱਦਾਂ ਅੰਦਰ ਇਹ ਪਤਾ ਨਹੀਂ ਖੁੱਲੇ ਸੀ ਬੂਹੇ, ਉਹ ਅੰਦਰ ਆ ਗਈ, ਇਹਨਾਂ ਨੇ ਅੰਦਰ ਫੜ ਕੇ ਕੁੱਟ ਸਿੱਟੀ ਆ ਫੜ ਕੇ। ਕੁੜੀ ਤੇ ਮੇਰੇ ਕੋਲੇ ਨਿਆਣੇ ਛੱਡ ਕੇ ਆਈ।
ਅੱਛਾ, ਇਕੱਲੇ ਆਏ ਸੀ ਕੁੜੀ ਦਾ?
ਇਕੱਲੇ ਆਏ ਸੀਗੇ, ਗੱਡੀ ਉਹ ਖੜੀ ਉਹਦੀ ਆ। ਵੀ ਮੈਂ ਮੰਮੀ ਸਫਾਈ ਕਰਾ ਕੇ ਮੈਂ ਆ ਜਾਣਾ ਆ ਤੇ ਤੂੰ ਇਹਨਾਂ ਨਿਆਣਿਆਂ ਨੂੰ ਕੋਲੇ ਰੱਖ। ਮੈਂ ਕਿਹਾ ਠੀਕ ਹੈ।
ਹੁਣ ਵੀ ਕੁੜੀ ਅੰਦਰ ਬੰਦ ਹੈ ਤੁਹਾਡੀ?
ਕੁੜੀ ਸਾਡੀ ਅੰਦਰ ਹੀ ਬੰਦ ਆ।
ਇਹਨਾਂ ਨੇ ਬੰਦ ਕੀਤੀ ਉਹ?
ਬੰਦ ਕੀਤੀ, ਬੰਦ ਕਰਕੇ ਆਪ ਉਹ ਹਵੇਲੀ 'ਚ ਬੈਠੇ ਆ ਦੋਨੇ ਤੀਵੀਂ ਆਦਮੀ।
ਹੁਣ 2.5 ਘੰਟੇ ਹੋ ਗਏ, ਪੁਲਿਸ ਨੂੰ ਸ਼ਿਕਾਇਤ ਕੀਤੀ ਉਹ, ਹਲੇ ਤੱਕ ਪੁਲਿਸ ਆਈ ਨਹੀਂ?
ਹਜੇ ਤੱਕ ਪੁਲਿਸ ਆਈ ਨਹੀਂ ਗੀ।
ਠੀਕ ਹੈ।
Thank you.
ਕੱਲ ਆਏ ਆ ਦੂਏ ਚ ਤੋਂ।
ਬਾਹਰੋਂ ਆਏ ਆ?
ਬਾਹਰੋਂ ਪਰਸੋਂ ਰਾਤੀ ਆਏ, ਕੱਲ ਹੀ ਆਏ ਆ। ਤੁਹਾਡਾ ਘਰ ਇੱਥੇ ਆਉਣਾ ਸੀਗਾ ਅਸੀਂ ਘਰ।
ਹਾਂ ਹਾਂ, ਫਿਰ ਕੀ ਗੱਲ ਹੋਈ?
ਘਰ ਆ ਕੇ ਅਸੀਂ ਕਰ ਰਹੇ ਆ।
ਹਾਂਜੀ।
ਚਾਬੀਆਂ ਸੀਗੀਆਂ ਸਾਡੇ ਕੋਲ, ਆ ਕੇ ਅਸੀਂ ਜੀ ਮਾੜਾ ਮੋਟਾ ਕੱਪੜਾ ਲੀੜਾ ਸੀ ਸਾਡਾ, ਉਹ ਚੇਂਜ ਚੇਂਜ ਕਰਕੇ ਇਹਨਾਂ ਨੂੰ ਕੇ ਚੱਲ ਗਏ। ਰਾਤੀ ਆਪਦੇ ਭੈਣ ਦੇ ਘਰ ਕਲੋਨੀ ਚੱਲ ਗਏ ਇੱਦਾਂ।
ਠੀਕ ਹੈ।
ਤੇ ਸਵੇਰੇ ਫੇਰ ਅਸੀਂ ਅਰਲੀ ਆ ਗਏ ਅਸੀਂ, ਆ ਕੇ ਨਹਾਉਣੇ ਨੂੰ ਸਫਾਈ ਕਰਾਉਣੇ ਨੂੰ ਕੁੜੀ ਨੂੰ ਕਿਹਾ ਸੀਗਾ ਪਿੰਡ ਵਾਲੇ ਨੂੰ।
ਠੀਕ ਹੈ।
ਗੰਦ ਬਹੁਤ ਅੰਦਰ।
ਠੀਕ ਹੈ।
ਤੇ ਅਸੀਂ ਅੰਦਰ ਸੀਗੇ ਹਲੇ ਮੋਟਰ ਮੋਟਰ ਪਾਣੀ ਦੀ ਜਾਈ। ਤੇ ਇਹ ਕੰਧ ਟੱਪ ਕੇ ਅੰਦਰ ਵੜ ਗਈ। ਇਹਨੇ ਵੜ ਕੇ ਇਹਦੇ ਬਾਲ ਫੜ ਲਿਆ, ਬਾਲ ਫੜ ਕੇ ਤਾਂ ਬਾਲ ਫੜ ਕੇ ਤਾਂ ਗਾਲ ਨੂੰ ਪਾ ਲਿਆ ਬਾਲ ਇੱਥੋਂ ਦੀ।
ਠੀਕ ਹੈ।
ਬਾਲ ਪਾ ਕੇ ਤਾਂ ਛੱਟ ਲਿਆ ਥੱਲੇ, ਕਹਿੰਦੀ ਮੈਂ ਤੈਨੂੰ ਮਾਰ ਦੇਣਾ।
ਹੂੰ ਹੂੰ
ਇਹਨੂੰ ਮੈਂ ਛਡਾਇਆ, ਇਹਦੀ ਬਾਂਹ ਵੀ ਥੱਲੇ ਹੋਈ ਦੇਖੋ। ਉਰੇ ਆ ਤੂੰ, ਉਰੇ ਆ ਤੂੰ ਵੀ।
ਹੂੰ ਹੂੰ ਅੱਛਾ, ਤੁਹਾਡੀ ਨੌ ਐਲੀਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕੁੱਟਮਾਰ ਅੰਦਰ ਕੀਤੀ।
ਹਾਂ, ਨਹੀਂ ਨਹੀਂ ਨਹੀਂ, ਉਹ ਕੁੱਟ ਕਾਸਾ ਦੀ ਕੁੱਟ ਕਾ ਸਾਡੇ ਤੋਂ।
ਹੈਂ?
ਅਸੀਂ ਬੁੱਢੇ ਬੰਦੇ, ਉਹ ਤਾਂ ਇਹਨੂੰ ਮਾਰਨ ਲੱਗੀ ਸੀ।
ਕੈਮਰੇ
ਉਹ ਪ੍ਰੈਗਨੈਂਟ ਵੀ ਆ, ਕਹਿੰਦੇ ਪ੍ਰੈਗਨੈਂਟ ਵੀ ਆ, ਉਹਨਾਂ ਦੇ ਲੱਤਾਂ ਮਾਰੀਆਂ ਟੈਟੂ ਚ ਤੁਸੀਂ।
ਉਹ ਸਾਰਾ ਝੂਠ, ਸਾਰਾ ਝੂਠ। ਮੈਂ ਤਾਂ ਇਹ ਆਪਦੀ ਘਰ ਵਾਲੀ ਨੂੰ ਛਡਾਇਆ।
ਕੈਮਰੇ ਲੱਗੇ ਆ, ਬੰਦ ਕਿਹਨੇ ਕੀਤੇ ਕੈਮਰੇ? ਕੈਮਰੇ ਕਿਹਨੇ ਬੰਦ?
ਕੈਮਰੇ ਅਸੀਂ ਕਿੱਥੇ ਆ, ਸਾਡੀ ਪ੍ਰਾਪਰਟੀ ਆ।
ਮੇਰੀ ਗੱਲ ਸੁਣੋ ਤੇ ਚੁੱਪ ਕਰ ਜਾਓ ਤੁਸੀਂ, ਨਾ ਬਾਹਲਾ ਇਹਨਾਂ ਦਾ ਜਵਾਬ ਸਵਾਲ ਕਰੋ। ਸਾਡੀ ਪ੍ਰਾਪਰਟੀ, ਅਸੀਂ ਅੰਦਰ ਅਸੀਂ ਸੀ।
ਕੈਮਰੇ ਤੁਸੀਂ ਬੰਦ ਕੀਤੇ?
ਅਸੀਂ ਬੰਦ ਕੀਤੇ ਆ।
ਅੱਛਾ, ਫਿਰ
ਉਹਨਾਂ ਨੇ
ਨਹੀਂ, ਕੈਮਰੇ ਕੱਲ੍ਹ ਦੇ ਬੰਦ ਕੀਤੇ ਸਾਡੇ।
ਅੱਛਾ।
ਕੈਮਰੇ ਤਾਂ ਕੱਲ੍ਹ ਹੀ ਬੰਦ ਕਰ ਦਿੱਤੇ।
ਉਹ ਕਾਰਨ ਕੀ, ਕੈਮਰੇ ਤਾਂ ਸੇਫਟੀ ਲਈ ਹੁੰਦੇ, ਬੰਦ ਕਿਹਨੇ
ਤੇ ਸਾਨੂੰ ਕੋਈ ਏਡੀ ਦੀ ਲੋੜ ਨਹੀਂ, ਸਾਡੀ ਸੇਫਟੀ ਕਿਹੜੀ ਹੈ? ਕੈਮਰਿਆਂ ਤੇ ਸੇਫਟੀ ਨਹੀਂ ਕੋਈ, ਕੈਮਰੇ ਤਾਂ ਕੈਮਰੇ 'ਚ ਕੈਮਰੇ ਹੀ ਆਪ।
ਤੁਸੀਂ ਕਹਿ ਰਹੇ ਹੋ ਸਾਡੇ ਨਾਲ ਧੱਕਾ ਹੋ ਰਿਹਾ।
ਧੱਕਾ ਹੋ ਰਿਹਾ ਸਾਡਾ ਧੱਕਾ, ਅੱਗੇ ਵੀ ਸਾਡੇ ਨਾਲ ਧੱਕਾ, ਸਾਡੀ ਪੈਲੀ ਪੂਰੀ ਸਾਰੀ ਲਵਾ ਲਈਆਂ ਨੇ।
ਹੁਣ ਤੁਸੀਂ ਜਿੰਦੇ ਹੁਣ ਤੁਸੀਂ ਜਿੰਦੇ ਲਾਏ ਹੋ ਸੀਗੇ, ਉਹ ਤਾਂ ਕੁੜੀ ਹੁਣ ਬਾਹਰ ਕੱਢੀ ਹੈ ਸਾਰੇ ਪੁਲਿਸ ਨੇ ਆ।
ਪ੍ਰਾਪਰਟੀ ਸਾਡੀ ਧੱਕੇ ਨਾਲ ਸਾਰੀ ਵਧ ਗਈ।
ਪੁਲਿਸ ਨੇ ਆਣ ਕੇ ਕਢਾਇਆ ਬਾਹਰ ਲੜਕੀ ਨੂੰ।
ਜਿੰਦਾ ਉਹਨੇ ਅੰਦਰੋਂ ਵੜ ਕੇ ਕੁੰਡਾ ਲਾਇਆ ਸੀਗਾ, ਅਸੀਂ ਨਹੀਂ ਜਿੰਦਾ ਲਾਏ।
ਨਹੀਂ, ਆਹ ਹੁਣ ਜਿੰਦੇ ਸਾਡੇ ਸਾਹਮਣੇ ਲਾਏ ਤੁਸੀਂ।
ਇਹ ਤਾਂ ਇੱਧਰ ਡਰਦੇ ਲੈ ਬੰਦੇ 20 ਆ ਬਾਹਰ ਤੇ ਕਿ ਸਾਨੂੰ ਮਾਰਨਗੇ ਆ ਕੇ।
ਅੱਛਾ।
20 ਬੰਦੇ ਉਹਨਾਂ ਨੇ ਆਏ, ਸਾਡਾ ਕੋਈ ਬੰਦਾ ਨਹੀਂ ਆਇਆ ਇੱਥੇ, ਸਾਡਾ ਕੋਈ ਰਿਸ਼ਤੇਦਾਰ ਕੋਈ ਨਹੀਂ। ਉਹਦੇ ਬੰਦੇ 20 ਸੱਦੇ ਉਹਨੇ। ਮੈਂ ਜਿੰਦਾ ਲਾਇਆ, ਮੈਂ ਕਿ ਸਾਨੂੰ ਮਾਰ ਸਕਦੇ ਆ ਕੇ।
ਅੱਛਾ, ਤਾਂ ਠੀਕ ਹੈ।
ਅਸੀਂ ਡਰਦਿਆਂ ਨੇ ਜਿੰਦਾ ਲਾਇਆ। ਉਦਾਂ ਨੇ ਇੱਥੇ ਬੈਠੇ ਸੀ।
ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ, ਇਹ ਲੜਾਈ ਕਿਸ ਗੱਲ ਦਾ?
ਰੌਲਾ ਰੌਲਾ ਕੋਈ ਇਹਦਾ ਨਹੀਂ, ਅਸੀਂ ਬਾਹਰ ਨਹੀਂ ਤੇ ਇਹ ਮੁੰਡਾ ਮੁਖਤਿਆਰ ਸੀਗਾ, ਇੱਕ ਛੋਟਾ ਭਰਾ ਮੇਰਾ, ਕੁੜੀ ਆ, ਤਿੰਨ ਤਿੰਨ ਬੱਚੇ ਆ ਮੇਰੇ। ਇਹਨੇ ਬਾਹਰ ਵੀ ਵੱਡਾ ਸੀਗਾ ਮੋਰ ਅਖਤਿਆਰ ਸੀ, ਆਪਦੇ ਨਾਲ ਪ੍ਰਾਪਰਟੀ ਲਵਾਈ ਆ। ਟਰੱਕ ਟੁੱਕ 20 ਟਰੱਕ ਇਹਨੇ ਆਪਦੇ ਨਾਲ ਲਵਾਇਆ। 2.5 ਯੂਨੀਅਨ ਦੀ ਜਾੜ ਵਾ, ਸਾਰਾ ਸਾਰਾ ਟੱਬਰ ਨੇ ਹੀ ਕੰਮ ਕੀਤਾ। ਕਲੋਜ਼ ਫੈਮਿਲੀ ਸੀ।
ਛੋਟੇ ਮੁੰਡੇ ਨਾਲ ਵਿਆਹ ਰੱਖਿਆ, ਇਹਨੇ ਧੱਕਾ ਦੇ ਕੇ ਸਾਰੀ ਸ਼ਾਮ ਫੈਮਿਲੀ ਨੂੰ ਬਾਹਰ ਕੱਢਤਾ ਸਾਨੂੰ USA। ਸਾਡੇ ਕੋਲ ਸਾਰਾ ਪੇਪਰ ਵਰਕ ਹੈਗਾ।
ਲੱਤਾਂ ਮਾਰੀਆਂ ਕਿੰਨੀ ਮੇਰੇ?
3.5 ਲੱਖ, 3 ਕਰੋੜ ਮੇਰੇ ਤੋਂ ਲੋਨ ਚੁਕਾ ਟੱਕਾ ਦਾ, ਉਹ ਪੈਸੇ ਨਹੀਂ ਖਾਦੇ। ਉਹ ਮੈਂ ਉੱਥੇ USA ਦਾ ਦੇਣਾ। ਛੋਟੇ ਮੁੰਡੇ ਤੋਂ 1.5 ਲੱਖ ਟਕਾ ਉਹਦਾ, ਹੁਣ ਮੈਂ ਹੀ ਫੜ ਤੋੜ ਕੇ ਅਸੀਂ ਵਿਆਹ ਕਰ ਕੀਤਾ। ਉੱਥੋਂ ਸਾਨੂੰ ਘਰੋਂ ਕੱਢਿਆ, ਬੇਘਰ ਕੀਤਾ, ਸਾਡੇ ਕੱਪੜ ਸਮਾਨ ਇਹਦੇ ਘਰੇ ਪਿਆ ਉੱਥੇ।
ਬਸ ਕਰੋ, ਬਸ ਕਰ ਚੁੱਪ, ਉਹ ਰੱਬ ਨੂੰ ਤਾਰੂਗਾ, ਬਸ ਕਰ ਚੁੱਪ, ਬਸ ਕਰ ਚੁੱਪ, ਸ਼ਾਂਤ ਹੋ ਜਾ।
ਆਏ ਸੀ ਤੁਸੀਂ ਇੱਥੇ ਉਮਰਪੁਰ ਪਿੰਡ ਦੇ ਵਿੱਚ, ਕੀ ਮਾਮਲਾ ਹੈ ਸਾਰਾ?
ਸਾਨੂੰ 112 ਤੇ ਕਾਲ ਆਈ ਸੀ ਇੱਕ, ਜਗਦੀਸ਼ ਕੌਰ ਪਤਨੀ ਹਰਬਿੰਦਰ ਸਿੰਘ, ਉਮਰਪੁਰ ਕਲਾਂ। ਉਹਨੇ ਫੋਨ ਕੀਤਾ ਸੀ 112 ਤੇ ਵੀ ਮੇਰੇ ਸੱਸ ਸਹੁਰਾ ਮੈਨੂੰ ਕੁੱਟ ਮਾਰ ਰਿਹਾ ਹੈ। ਤੇ ਜਦੋਂ ਅਸੀਂ ਆਏ ਆ, ਆ ਕੇ ਦੇਖਿਆ ਤੇ ਸੱਸ ਸਹੁਰਾ ਨੇ ਅੰਦਰੋਂ ਲੋਕ ਲਾਇਆ ਸੀਗਾ। ਤੇ ਅਸੀਂ ਲੋਕ ਲਾ ਕੇ ਕੁੜੀ ਨੂੰ ਪੁੱਛ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸੱਸ ਸਹੁਰੇ ਨੇ ਕੁੱਟਮਾਰ ਕੀਤੀ ਹੈ। ਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹਸਪੀਟਲ, ਜੋ ਸੱਟਾਂ ਲੱਗੀਆਂ ਆ, ਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਾਨੂੰਨ ਅਮਲ 'ਚ ਲਿਆਵਾਂਗੇ।
ਮਤਲਬ ਕੁੜੀ ਨੂੰ ਅੰਦਰ ਬੰਧਕ ਬਣਾਇਆ ਹੋਇਆ ਸੀਗਾ ਲੋਕ?
ਕੁੜੀ ਨੂੰ ਨਹੀਂ, ਲੋਕ ਅਸੀਂ ਬਾਹਰੋਂ ਨਹੀਂ ਕੁੰਡਾ ਲਾਇਆ ਸੀਗਾ।
ਤੁਸੀਂ ਲੋਕ ਲਾਏ ਆ? ਲੋਕ ਲੱਗਿਆ ਹੋਇਆ ਸੀ?
ਲੋਕ ਗੇਟ ਨੂੰ ਲੱਗਾ ਸੀ।
ਗੇਟ ਨੂੰ।
ਗੇਟ ਨੂੰ ਲੱਗਾ ਸੀ, ਗੇਟ ਨੂੰ ਲੋਕ ਲਾਇਆ ਸੀ। ਕੁੜੀ ਨੂੰ ਬਾਹਰ ਕੱਢ ਕੇ ਹੁਣ ਅਸੀਂ ਭੇਜਤਾ ਹਸਪੀਟਲ।
ਕੁੜੀ ਦੇ ਹਾਲਤ ਕਿੱਦਾਂ ਸੀਗੀ ਜੀ?
ਕੁੜੀ ਦੱਸਦੀ, ਕਹਿੰਦੀ ਮੇਰੇ ਪੇਟ 'ਚ ਲੱਤ ਮਾਰੀ ਹੈ।
ਪ੍ਰੈਗਨੈਂਟ ਹੈ ਕੁੜੀ ਜੀ?
ਪੇਟ ਨੂੰ ਦੱਸਦੀ ਉਹਦੇ ਦੱਸਣ ਮੁਤਾਬਕ।
ਕੀ ਲੱਗਦਾ ਇਹ ਕਿਡਨੈਪਿੰਗ ਵਾਲਾ ਮਾਮਲਾ ਸੀ ਕੀ ਅੰਦਰ ਬੰਦ
ਨਹੀਂ, ਕਿਡਨੈਪ ਨਹੀਂ, ਇਹਨਾਂ ਦਾ ਕੋਈ ਆਪਸੀ ਨਾ ਘਰੇਲੂ ਜਿਹੜਾ ਆ, ਕਾਫੀ ਦੇਰ ਦਾ ਹੀ ਆ।
ਜੇ ਹਿਸਾਬ ਨਾਲ ਅੰਦਰ ਬੰਦ ਕਰਕੇ ਰੱਖਿਆ ਸੀ, ਕੀ ਲੱਗਦਾ ਤੁਹਾਨੂੰ ਮੌਕੇ ਤੇ?
ਕਿਉਂਕਿ ਉਹਦੇ ਪਰਿਵਾਰਕ ਮੈਂਬਰ ਜਿਹੜੇ ਬਾਹਰ ਬੈਠੇ, ਪੇਕਾ ਪਰਿਵਾਰ ਕਰਦਾ ਬਾਹਰ ਬੈਠਾ।
ਜਿਹੜਾ ਸਹੁਰਾ ਪਰਿਵਾਰ ਜਿਹੜਾ, ਉਹ ਦੋਨੇ ਬਾਹਰ ਬੈਠੇ ਸੀਗੇ, ਕੋਈ ਅੰਦਰ ਕੋਈ ਨਹੀਂ ਸੀਗਾ।
ਹਾਂ, ਜਿਹੜਾ ਉਹਦਾ ਪੇਕਾ ਪਰਿਵਾਰ ਉਹ ਗੇਟ ਬਾਹਰ ਰੱਖਿਆ ਹੋਇਆ ਸੀਗਾ, ਲੋਕ ਲਾਇਆ ਹੋਇਆ ਸੀਗਾ।
ਪੇਕਾ ਪਰਿਵਾਰ ਉਹ ਲੋਕ ਅੰਦਰੋਂ ਲਾਇਆ ਸੀ।
ਕੋਈ CCTV ਵਗੈਰਾ ਵੀ ਕਹਿੰਦੇ ਕੈਮਰੇ ਵਗੈਰਾ ਬੰਦ ਸੀ?
ਕੈਮਰੇ ਕਹਿੰਦੇ ਬੰਦ ਕੀਤੇ।
ਲਾਈਟ ਵੀ ਬੰਦ ਸੀ ਅੰਦਰ?
ਲਾਈਟ ਵੀ ਬੰਦ ਕੀਤੀ ਹੋਈ।
ਇੱਕ ਕੰਪਲੇਂਟ ਕੀਤਾ ਨੂੰ ਕਾਫੀ ਟਾਈਮ ਹੋ ਗਿਆ, 2-2.5 ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ, ਉਹਦਾ ਕੀ ਕਾਰਨ ਰਿਹਾ ਜੀ? ਕਿਉਂਕਿ ਇੱਥੇ ਅਸੀਂ ਬਾਹਰ 1.5 ਘੰਟੇ ਦਾ ਮੀਡੀਆ ਨੂੰ ਹੋ ਗਿਆ, ਇੱਥੇ ਪਿੰਡ ਵਾਲੇ ਹੋ ਗਏ, ਉਹਦੇ ਪੇਕਾ ਪਰਿਵਾਰ ਹੋ ਗਿਆ, ਪੁਲਿਸ 5 ਕਿਲੋਮੀਟਰ ਤੋਂ ਇੰਨਾ ਟਾਈਮ
ਇਸ ਤੋਂ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਪਰਵਾੜਾ ਰੋਡ ਤੇ, ਉੱਥੇ ਵੀ ਉਹ ਕਾਫੀ ਲੋਕ ਇਕੱਠ ਹੋਏ ਸੀਗੇ ਤੇ ਉਹਨਾਂ ਨੂੰ ਉਹਨਾਂ ਟਰੱਕ ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ, ਉਹ ਕਾਫੀ ਰੋਡ ਜਾਮ ਕੀਤਾ ਸੀਗਾ, ਉਧਰੋਂ ਸੁਲਝਾ ਕੇ ਫਿਰ ਅਸੀਂ ਇੱਧਰ ਬਾਅਦ ਚ ਆਏ।
ਜੇ ਤੁਸੀਂ ਦੇਖਿਆ ਹੋਣਾ ਕੁੜੀ ਦੇ ਹਾਲਤ ਹੈ, ਜੇ ਕੋਈ ਕੁੜੀ ਨੂੰ 19 21 ਹੋ ਜਾਂਦੀ, ਜ਼ਿੰਮੇਵਾਰ ਕੌਣ ਸੀਗਾ?
ਦੇਖ ਲਈ, ਦੇਖ ਲਈ ਕੁੜੀ, ਹੁਣ ਕੁੜੀ ਨੂੰ ਹਸਪਤਾਲ ਭੇਜਤਾ, ਜੋ ਬਿਆਨ ਦਊਗੀ ਉਹ ਆਪਾਂ ਕਾਨੂੰਨੀ ਕਾਰਵਾਈ ਕਰਦੇ ਹਾਂ।
Thank you.